Punjab ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ। ਅੱਜ ਚੌਕੇ ਤੋਂ ਮੈਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਪਰ ਨਾਲ ਨਾਲ 29 ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਯਾਨੀ ਕਿ ਅੱਜ 30 ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ। ਤੇ ਆਪਾਂ ਕੀ ਕਰਦੇ ਸੀ, ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ੍ਹ ਨੂੰ ਹਟ ਜੂ। ਜਦੋਂ ਵੱਧ ਜਾਂਦਾ ਫਿਰ ਆਪਾਂ ਰਾਮਪੁਰੇ ਫੂਲ ਜਾਂਦੇ ਹਾਂ ਜਾਂ ਇੱਧਰ ਉੱਧਰ ਜਾਂਦੇ ਹਾਂ। ਮੈਂ ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ 25 ਕਿਲੋਮੀਟਰ ਜਾਣਾ ਪੈਂਦਾ ਤੇ ਆਲੇ ਦੁਆਲੇ, ਤੁਹਾਨੂੰ ਪਤਾ ਹੀ ਹੋਣਾ ਕਿ 25 ਕਿਲੋਮੀਟਰ ਥੋੜ੍ਹੀ ਜਿਹੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ।
ਜਿਹੜਾ ਜਿੱਤ ਗਿਆ ਪਹਿਲਾ ਮੁੱਖ ਮੰਤਰੀ ਤੁਸੀਂ, ਵੋਟਾਂ ਮੰਗਣ ਤਾਂ ਬਹੁਤ ਆਉਂਦੇ ਨੇ, ਸਿੱਧੀ ਜਿਹੀ ਗੱਲ ਆ, ਸਹੀ ਗੱਲ ਆ, ਹੁਣ ਨਹੀਂ ਆਉਂਦੇ।
ਆਰੇ ਉਹ ਕੀ ਹੈ? ਸਹੀ ਹੈ, ਸਹੀ ਸਹੀ ਹੈ। ਨਹੀਂ, ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਦੋ ਵਾਰੀ ਆਓ ਦਿਨ 'ਚ, ਪੰਜ ਵਾਰੀ ਆਓ, ਕੋਈ ਦਵਾਈ ਮਹਿੰਗੀ ਹੋਵੇ ਸਸਤੀ, ਸਾਰੀ ਤੁਹਾਨੂੰ ਮੁਫਤ। ਤੇ ਨਾਲ ਉਹਨੇ ਜਿਹੜੀ ਗੱਲ ਕਹੀ, ਕਹਿੰਦਾ ਜਿੱਤਿਆ ਹੋਇਆ ਮੁੱਖ ਮੰਤਰੀ ਸਾਡੇ ਪਿੰਡ ਪਹਿਲੀ ਵਾਰ ਆਇਆ, ਹਾਰ ਹੂਰ ਕੇ ਤਾਂ ਆ ਜਾਂਦੇ ਆ, ਕਹਿੰਦਾ ਵੋਟਾਂ ਵੋਟਾਂ ਮੰਗਣ। ਸੋ ਮੈਂ ਆਪਣੇ ਸਾਰੇ ਪੰਜਾਬ ਨੂੰ, ਤੁਹਾਨੂੰ ਮੈਂ ਆਪਦਾ ਪਰਿਵਾਰ ਮੰਨਦਾ। ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ। ਸੋ ਅੱਜ ਤੰਦਰੁਸਤ ਪੰਜਾਬ ਦੇ ਸਿਲਸਿਲੇ 'ਚ ਮੈਂ ਤੁਹਾਡੇ ਕੋਲੇ ਆਇਆ ਸੀ।
ਇਹੋ ਜਿਹੀਆਂ ਸੁਗਾਤਾਂ ਪੰਜਾਬ ਦੇ ਲੋਕਾਂ ਨੂੰ ਦਿੰਦੇ ਰਹੀਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਬਹੁਤ ਧੰਨਵਾਦ ਸਰ।